ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ ਕਣਕ ਵਿੱਚ ਆਉਣ ਵਾਲੇ ਉੱਲੀ ਰੋਗਾਂ ਬਾਰੇ ਕਿ ਕਿਹੜੇ ਕਿਹੜੇ ਕਿੱਲੇ ਉੱਲੀ ਰੋਗ ਆਉਂਦੇ ਨੇ ਅਤੇ ਇਹਨਾਂ ਦਾ ਆਪਾਂ ਕੀ ਆਪਾਂ ਸਾਵਧਾਨੀ ਵਰਤਣੀ ਹੈ ਅਤੇ ਹੁਣ ਇਹਦਾ ਇਲਾਜ ਹੈ ਜਾਂ ਨਹੀਂ ਹੈ। ਸੋ ਕਿਸਾਨ ਵੀਰੋ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਪੀਲੀ ਕੁੰਗੀ ਦੀ ਗੱਲ ਕਰਦੇ ਹਾਂ। ਪੀਲੀ ਕੁੰਗੀ ਤਾਂ ਜਿਹੜੀ ਪੀਲੀ ਕੁੰਗੀ ਦਾ ਰੋਗ ਆ, ਉਹ ਕਿਸਾਨ ਵੀਰੋ ਕਣਕਾਂ ਦੇ ਵਿੱਚ ਜਿਹੜੀਆਂ ਪੁਰਾਣੀਆਂ ਕਿਸਮਾਂ ਨੇ, ਜਿਵੇਂ ਐਚ ਡੀ ਤੀਹ ਛਿਆਸੀ ਹੋ ਗਈ, ਐਚ ਡੀ ਉਨੱਤੀ ਸਤਾਹਠ ਹੋ ਗਈ, ਐਚ ਡੀ ਅਠਾਈ ਇਕਵੰਜਾ ਹੋ ਗਈ, ਜਾਂ ਜੋ ਵੀ ਪੁਰਾਣੀਆਂ ਕਿਸਮਾਂ ਨੇ, ਜੋ ਲਗਭਗ ਸੱਤ ਅੱਠ ਸਾਲ ਦਸ ਸਾਲ ਪੁਰਾਣੀਆਂ ਕਿਸਮਾਂ ਨੇ, ਉਹਨਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਇਹ ਜਿਹੜੀ ਨਵੀਂ ਕਿਸਮ ਆ ਕਣਕ ਦੀ ਡੀ ਬੀ ਡਬਲਯੂ ਦੋ ਸੌ ਬਾਈ, ਉਹਦੇ ਵਿੱਚ ਵੀ ਕਿਤੇ ਕਿਤੇ ਦੇਖਣ ਨੂੰ ਮਿਲਿਆ ਗਾ। ਇਹ ਜ਼ਿਆਦਾਤਰ ਜਿਹੜਾ ਰੋਗ ਹੈ ਨਾ, ਇਹ ਰੋਗ ਜਿਹੜਾ ਨੀਮ ਪਹਾੜੀ ਇਲਾਕੇ ਆ ਉਹਨਾਂ ਦੇ ਵਿੱਚ ਮਿਲਦਾ, ਜਿਹੜਾ ਪੰਜਾਬ ਦੇ ਹਰਿਆਣਾ ਦੇ ਨਾਲ ਲੱਗਦੇ ਨੇ। ਜਿਹੜੇ ਦੂਸਰੇ ਇਲਾਕੇ ਆ ਉਹਨਾਂ ਦੇ ਵਿੱਚ ਇਸ ਦੀ ਪ੍ਰੋਬਲਮ ਘੱਟ ਆ, ਨਾ ਮਾਤਰ ਪ੍ਰੋਬਲਮ ਇਹਦੀ। ਅਤੇ ਇੱਕ ਇਹਦੇ ਬਚਾਅ ਦੇ ਲਈ ਸਭ ਤੋਂ ਪਹਿਲਾ ਬਚਾਅ ਤਾਂ ਇਹੀ ਹੈ ਕਿਸਾਨ ਵੀਰੋ, ਜਿਹੜੀਆਂ ਆਪਾਂ ਕਣਕਾਂ ਬੀਜਣੀਆਂ ਨੇ ਉਹ ਨਵੀਆਂ ਬੀਜਣੀਆਂ, ਨਵੀਆਂ ਕਿਸਮਾਂ ਬੀਜਣੀਆਂ, ਜਿਵੇਂ ਡੀ ਬੀ ਡਬਲਯੂ ਤਿੰਨ ਸੌ ਇਕਹੱਤਰ, ਤਿੰਨ ਸੌ ਬਹੱਤਰ, ਤਿੰਨ ਸੌ ਸੱਤਰ, ਇੱਕ ਸੌ ਸਤਾਸੀ ਜਾਂ ਦੋ ਸੌ ਬਾਈ, ਜਿਹੜੇ ਨੀਮ ਪਹਾੜੀ ਇਲਾਕਿਆਂ ਨੂੰ ਛੱਡ ਕੇ ਨੀਮ ਦੋ ਸੌ ਬਾਈ, ਡੀ ਬੀ ਡਬਲਯੂ ਦੋ ਸੌ ਬਾਈ ਵਰਤ ਸਕਦੇ ਹਾਂ। ਅਤੇ ਪੀ ਬੀ ਡਬਲਯੂ ਦੀ ਸੱਤ ਸੌ ਛਿਆਹਠ, ਸੱਤ ਸੌ ਪੱਚੀ, ਸ਼੍ਰੀ ਰਾਮ ਦੀ ਦੋ ਸੌ ਬਹੱਤਰ ਅਤੇ ਅੱਠ ਸੌ ਛੱਬੀ, ਅੱਠ ਸੌ ਚੌਵੀ, ਇਹ ਕਿਸਮਾਂ ਜਿਹੜੀਆਂ ਨਵੀਆਂ ਕਿਸਮਾਂ ਨੇ ਇਹਨਾਂ ਨੂੰ ਆਪਾਂ ਬੀਜ ਸਕਦੇ ਹਾਂ, ਕਿਉਂਕਿ ਇਹਨਾਂ ਕਿਸਮਾਂ ਦੇ ਵਿੱਚ ਜਿਹੜੇ ਪੀਲੀ ਕੁੰਗੀ ਨਾਲ ਲੜਨ ਦੇ ਵਿਸ਼ਾਣੂ ਆ ਹੈਗੇ ਆ, ਜਿਹੜੇ ਪੀਲੀ ਕੁੰਗੀ ਦਾ ਟਾਕਰਾ ਕਰਦੇ ਨੇ। ਅਤੇ ਦੂਸਰਾ ਕਿਸਾਨ ਵੀਰੋ, ਜਿਹੜਾ ਆਪਾਂ ਇਹਦੀ ਰੋਕਥਾਮ ਕਰ ਸਕਦੇ ਹਾਂ, ਉਹਦੇ ਲਈ ਆਪਾਂ ਜਿ ਕਿਤੇ ਵੀ ਤੁਹਾਨੂੰ ਧੌੜੀਆਂ ਦੇ ਵਿੱਚ ਜਿਹੜੀ ਪੀਲੀ ਕੁੰਗੀ ਆ, ਵੈਸੇ ਤਾਂ ਹੁਣ ਮੌਸਮ ਰਿਹਾ ਨਹੀਂ, ਇਹਦਾ ਜਿਹੜਾ ਅਨੁਕੂਲ ਮੌਸਮ ਆ ਉਹ ਕਿਸਾਨ ਵੀਰੋ ਜਦੋਂ ਬਾਰਿਸ਼ ਦਾ ਟਾਈਮ ਲੰਬਾ ਲੰਘ ਜੇ, ਬਾਰਿਸ਼ ਲੰਮਾ ਟਾਈਮ ਪੈ ਜੇ ਜਾਂ ਠੰਡ ਬਹੁਤ ਪੈ ਜੇ, ਧੁੱਪ ਨਾ ਨਿਕਲੇ, ਬਹੁਤ ਬਹੁਤ ਦਿਨ ਮੌਸਮ ਜਿਹੜਾ ਜ਼ਿਆਦਾ ਠੰਡਾ ਰਹੇ, ਉਸ ਟਾਈਮ ਜਿਹੜੇ ਪੀਲੀ ਕੁੰਗੀ ਦੇ ਆਸਾਰ ਜ਼ਿਆਦਾ ਨੇ। ਸੋ ਕਿਸਾਨ ਵੀਰੋ, ਜਿਹੜਾ ਆਪਾਂ ਇਹਦੇ ਬਚਾਅ ਦੇ ਲਈ ਆ ਗਏ, ਉਹ ਜਿਵੇਂ ਟੈਕਨੀਕਲ ਆ ਟੈਬੂਕੋਨਾਜ਼ੋਲ ਦੋ ਸੌ ਗ੍ਰਾਮ ਆ ਜਿਹੜਾ, ਉਹਨੂੰ ਵਰਤ ਸਕਦੇ ਹਾਂ। ਇੱਕ ਸੌ ਵੀਹ ਗ੍ਰਾਮ ਆ ਜਿਹੜਾ ਨਟੀਵੋ ਆ, ਉਹ ਵੀ ਬਹੁਤ ਵਧੀਆ ਹੈਗਾ, ਜਾਂ ਟਰਾਈਫਲੋਕਸੀਸਟ੍ਰੋਬਨ ਪਲੱਸ ਟੈਬੂਕੋਨਾਜ਼ੋਲ ਜਿਹੜਾ ਐਮੀ ਸਟਾਰ ਦੇ ਵਿੱਚ ਆਉਂਦਾ ਜਾਂ ਕਸਟੋਡੀਆ ਦੇ ਵਿੱਚ ਵੀ ਆਉਂਦਾ, ਜਾਂ ਜਿਵੇਂ ਪ੍ਰੋਪੀਕੋਨਾਜ਼ੋਲ ਜਿਹਨੂੰ ਆਪਾਂ ਟਿਲਟ ਸਲਟ ਆ, ਉਹ ਵਰਤ ਸਕਦੇ ਹਾਂ। ਇਹਨਾਂ ਦੀ ਜਿਹੜੀ ਮਾਤਰਾ ਲਗਭਗ ਦੋ ਸੌ ਤੋਂ ਦੋ ਸੌ ਵੀਹ ਦੇ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਹਾਂ, ਪਰ ਇਹ ਜਿਹੜਾ ਪਾਣੀ ਥੋੜ੍ਹਾ ਜ਼ਿਆਦਾ ਲਾਉਣਾ ਪੈਣਾ, ਘੱਟ ਪਾਣੀ ਆ ਤਾਂ ਘੱਟ ਅਸਰ ਕਰੂ, ਜੇ ਵੱਧ ਪਾਣੀ ਪਾ ਲਾਵਾਂਗੇ ਤਾਂ ਵੱਧ ਅਸਰ ਕਰੂ। ਅਤੇ ਦੂਸਰਾ ਇਹ ਜਿਹੜੀ ਬਿਮਾਰੀ ਆ, ਇਹ ਪਹਿਲਾਂ ਧੌੜਿਆਂ ਧੌੜੀਆਂ ਦੇ ਵਿੱਚ ਆਉਂਦੀ ਆ, ਪੱਤਿਆਂ ਦੇ ਵਿੱਚ ਜਿਹੜੇ ਪੀਲੇ ਰੰਗ ਦੇ ਹਲ ਹਲਦੀ ਰੰਗ ਦੇ ਧੱਬੇ ਪੈ ਜਾਂਦੇ ਨੇ।
ਜਦੋਂ ਆਪਾਂ ਉਹਨਾਂ ਨੂੰ ਹੱਥ ਲਾ ਕੇ ਵੇਖਾਂਗੇ ਤਾਂ ਆਪਣੇ ਹੱਥਾਂ ਦੇ ਉੱਤੇ ਜਿਹੜੇ ਇੱਕ ਵਿਸਾਰ ਰੰਗ ਦਾ ਪਦਾਰਥ ਆ ਜਿਹੜਾ ਉਹ ਲੱਗ ਜਾਵੇਗਾ, ਪਾਊਡਰ ਟਾਈਪ। ਅਤੇ ਦੂਸਰਾ ਇਹਦੇ ਵਿੱਚ ਉਸ ਤੋਂ ਬਾਅਦ ਜਿਹੜੀ ਆਉਂਦੀ ਇੱਕ ਭੂਰੀ ਕੁੰਗੀ। ਭੂਰੀ ਕੁੰਗੀ ਦੀ ਸਮੱਸਿਆ ਬਹੁਤ ਘੱਟ ਆ, ਲਗਭਗ ਜਿਹੜੀਆਂ ਸਾਰੀਆਂ ਕਣਕਾਂ ਨੇ ਉਹ ਭੂਰੀ ਕੁੰਗੀ ਦਾ ਟਾਕਰਾ ਕਰਦੀਆਂ ਨੇ। ਤੀਸਰਾ ਕਰਨਾਲ ਬੰਟ। ਜੋ ਕਰਨਾਲ ਬੰਟ ਰੋਗ ਹੈ, ਇਹ ਕਣਕ ਦੇ ਵਿੱਚ ਬਹੁਤ ਜ਼ਿਆਦਾ ਆਉਂਦਾ, ਇਹ ਨਵੀਆਂ ਕਿਸਮਾਂ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਇਹਦਾ ਆਪਾਂ ਜਦੋਂ ਕਣਕ ਪਕਾ ਵੱਲ ਜਾ ਰਹੀ ਹੈ, ਕਣਕ ਦੇ ਬੱਲੀ ਤਿਆਰ ਹੋ ਰਹੀ ਆ, ਉਸ ਟਾਈਮ ਦੇ ਵਿੱਚ ਜਦੋਂ ਆਪਾਂ ਦੇਖਾਂਗੇ ਨਾ, ਕਿਤੇ ਕਿਤੇ ਜਿਹੜੀ ਬੱਲੀ ਆ, ਬੱਲੀ ਦੇ ਵਿੱਚ ਹਲਦੀ ਰੰਗ ਦੇ ਗੰਦੀ ਬਦਬੂਦਾਰ ਜਿਹੜੇ ਆਪਾਂ ਦਾਣੇ ਜੋ ਆਪਣੇ ਹੱਥ ਲਾਏ ਤੋਂ ਭੁਰਨਗੇ, ਉਹਨਾਂ ਦੇ ਵਿੱਚ ਪਾਊਡਰ ਟਾਈਪ ਜੋ ਇਹਨਾਂ ਦੇ ਵਿੱਚ ਬਦਬੂ ਆਵੇਗੀ, ਉਸ ਟਾਈਪ ਦਾ ਵਿੱਚ ਪਾਊਡਰ ਬਣ ਜਾਵੇਗਾ। ਸੋ ਉਹ ਕਰਨਾਲ ਬੰਟ ਆ। ਜਿਹੜਾ ਕਰਨਾਲ ਬੰਟ ਆ, ਇਹ ਹੌਲੀ ਹੌਲੀ ਕਾਲੇ ਰੰਗ ਦੇ ਆਕਾਰ ਦੇ ਪਾਊਡਰ ਟਾਈਪ 'ਚ ਬਣ ਜਾਂਦਾ, ਜਿਸ ਦਾ ਝਾੜ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਸੋ ਇਸ ਦਾ ਜਿਹੜਾ ਬਚਾਅ ਹੈਗਾ ਉਹ ਆਪਾਂ ਪਹਿਲੀ ਗੱਲ ਤਾਂ ਜਿਹੜਾ ਆਪਾਂ ਇਹਦਾ ਬੀਜ ਆ ਉਹ ਆਪਾਂ ਨੂੰ ਕਿਸਾਨ ਵੀਰੋ ਸੋਧ ਕੇ ਬੀਜਣਾ ਬਹੁਤ ਜ਼ਰੂਰੀ ਆ। ਦੂਸਰਾ, ਜਦੋਂ ਕਿਤੇ ਇਹ ਰੋਗ ਆ ਜੇ ਤਾਂ ਆਪਾਂ ਨੂੰ ਪ੍ਰੋਪੀਕੋਨਾਜ਼ੋਲ ਜੋ ਟਿਲਟ ਸਾਲਟ ਆ, ਉਹ ਆਪਾਂ ਨੂੰ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਇਹਦੀ ਛਿੜਕਾਅ ਕਰਨਾ ਚਾਹੀਦਾ ਅਤੇ ਜਿਹੜਾ ਅਗਲੇ ਸੀਜ਼ਨ ਵਾਸਤੇ ਕਰਨਾਲ ਬੰਟ ਜਿਹੜੀ ਕਣਕ ਦੇ ਵਿੱਚ ਆਇਆ ਉਹਦਾ ਬੀਜ ਨਹੀਂ ਰੱਖਣਾ। ਅਤੇ ਉਸ ਤੋਂ ਬਾਅਦ ਜਿਹੜੀ ਕਾਂਗਿਆਰੀ, ਜੋ ਕਿ ਸਿੱਟਿਆਂ ਨੂੰ ਬਿਲਕੁਲ ਤਬਾਹ ਕਰ ਦਿੰਦੀ ਆ, ਜੋ ਜਿਵੇਂ ਪਾਊਡਰ ਟਾਈਪ ਦਾ ਜੋ ਕਾਲੇ ਰੰਗ ਜੋ ਕਣਕਾਂ ਦੇ ਜੋ ਦਾਣੇ ਨੇ, ਜੋ ਬੱਲੀ ਦੇ ਦਾਣੇ ਨੇ, ਜੋ ਉਹਨਾਂ ਦਾ ਉਹਨਾਂ ਨੂੰ ਪਾਊਡਰ ਟਾਈਪ ਬਣਾ ਦਿੰਦੀ ਆ ਬਿਲਕੁਲ, ਉਹਨਾਂ ਦੇ ਝਾੜ 'ਤੇ ਇਹ ਬਹੁਤ ਅਸਰ ਪਾਉਂਦੀ ਆ। ਸੋ ਕਿਸਾਨ ਵੀਰੋ, ਜਿਹੜੀਆਂ ਕਣਕਾਂ ਨੇਗੀਆਂ ਉਹ ਨਵੇਂ ਬੀਜ ਹੀ ਬੀਜੋ, ਕਣਕਾਂ ਨੂੰ ਬੀਜਾਂ ਨੂੰ ਸੋਧ ਕੇ ਬੀਜੋ, ਕਿਉਂਕਿ ਬੀਜ ਸੋਧ ਕੇ ਬੀਜਣ ਦੇ ਨਾਲ ਜਿਹੜਾ ਆਪਣੇ ਇਹਦੀ ਜਿਹੜੀ ਬਿਮਾਰੀ ਆ ਉਹ ਕਾਫੀ ਹੱਦ ਤੱਕ ਕੰਟਰੋਲ ਹੋ ਜਾਂਦੀ ਆ ਅਤੇ ਜਿਹੜੇ ਯੂਨੀਵਰਸਿਟੀ ਦੇ ਸਿਫਾਰਸ਼ ਕਿਸਮਾਂ ਨੇ ਉਹੀ ਬੀਜੋ।